ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ ਹੈ। ਇਸ ਬੈਠਕ ਨੂੰ ਬੁਲਾਉਣ ਦਾ ਕਾਰਨ ਕੀ ਸੀ ਤੇ ਲੁਧਿਆਣਾ ਵਿੱਚ ਹੋਈ ਇਸ ਮੀਟਿੰਗ 'ਚ ਕਿਹੜੇ ਮਾਮਲਿਆਂ ਤੇ ਚਰਚਾ ਹੋਈ ਹੈ, ਉਹ ਦੱਸਾਂਗੇ ਤੁਹਾਨੂੰ ਵਿਸਤਾਰ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਉਸ ਵੇਲੇ ਕੀਤੀ ਹੈ ਜਿਸ ਦੇ ਵਿੱਚ ਪੰਜਾਬ ਦੇ ਡੀਜੀਪੀ ਤੋਂ ਲੈ ਕੇ ਚਾਹੇ ਉਹ ਪੁਲਿਸ ਕਮਿਸ਼ਨਰ ਨੇ, ਚਾਹੇ ਡੀਆਈਜੀ ਨੇ, ਆਈਜੀ ਨੇ, ਐਸਐਸਪੀ, ਇੱਥੋਂ ਤੱਕ ਕਿ ਇਸ ਤੋਂ ਹੇਠਲੇ ਅਧਿਕਾਰੀ ਜਿਹੜੇ ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ, ਕਿਉਂਕਿ ਸਖਤ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਇੱਕ ਮੰਥਨ ਹੋ ਰਿਹਾ ਹੈ। ਇਹ ਜਿਹੜੀਆਂ ਲੋਕ ਸਭਾ ਚੋਣਾਂ ਨੇ, ਇਹ ਆਉਣ ਤੋਂ ਪਹਿਲਾਂ ਪਹਿਲਾਂ, ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪੁਲਿਸ ਆਪਣੇ ਅਧਿਕਾਰ ਖੇਤਰ ਦੀ ਵਰਤੋਂ ਦੇ ਨਾਲ ਕਿਹੜੇ ਮੁੱਦਿਆਂ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰੇ, ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਜਿਹੜਾ ਸਾਡੇ ਕੋਲ ਜਾਣਕਾਰੀ ਹੈ ਉਸ ਮੁਤਾਬਕ ਤੁਹਾਡੇ ਨਾਲ ਇਹ ਸਾਰੀ ਵਿਸਥਾਰਪੂਰਵਕ ਗੱਲਬਾਤ ਸਾਂਝੀ ਕਰਾਂਗੇ, ਕਿਉਂਕਿ ਕੁਝ ਗੱਲਾਂ ਉਹ ਜਿਹੜੀਆਂ ਮਿਲਦੀਆਂ ਜੁਲਦੀਆਂ ਉਹ ਹੈੱਡਕੁਆਰਟਰ ਤੋਂ ਪੰਜਾਬ ਪੁਲਿਸ ਦੇ ਆਈਜੀ sukhchain singh gill ਨੇ ਸਾਂਝੀਆਂ ਕੀਤੀਆਂ ਨੇ। ਦੋ ਵਿਸ਼ੇ ਅਹਿਮ ਇਸ ਮੁੱਦੇ ਰਹੇ ਇਸ ਮੀਟਿੰਗ ਦੇ ਵਿੱਚ ਜਿਨ੍ਹਾਂ ਉੱਤੇ ਚਰਚਾ ਕੀਤੀ ਗਈ। ਇੱਕ ਇਹ ਕਿ ਕਾਨੂੰਨ ਵਿਵਸਥਾ, ਚਾਹੇ ਉਹ ਵਿਧਾਨ ਸਭਾ ਦੇ ਅੰਦਰ ਮੁੱਦਾ ਗੂੰਜਿਆ, ਚਾਹੇ ਵਿਧਾਨ ਸਭਾ ਦੇ ਬਾਹਰ ਵੀ ਕਈ ਜਿਹੜੇ ਨਹੀਂ ਸੀ ਐਮਐਲਏ ਵਿਧਾਇਕ ਚੁਣੇ ਹੋਏ, ਜਿਵੇਂ ਕਿ ਸਭ ਤੋਂ ਵੱਡੀ ਉਦਾਹਰਨ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਆਪਣੀ ਪੀਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਦਿੱਤਾ ਸੀ, ਜਿਵੇਂ ਕਿ ਵਿਧਾਨ ਸਭਾ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਾਨੂੰਨ ਵਿਵਸਥਾ ਦਾ ਮੁੱਦਾ ਚੁੱਕਿਆ ਸੀ। ਇਸ ਤੋਂ ਇਲਾਵਾ ਕਾਂਗਰਸ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹ ਤਹਿਸ ਨਹਿਸ ਹੋ ਗਈ ਹੈ। ਇਹ ਵੀ ਮੁੱਦਾ ਜਿਹੜਾ ਅੱਜ ਮੀਟਿੰਗ ਦਾ ਹਿੱਸਾ ਰਿਹਾ, ਅਹਿਮ ਰਿਹਾ, ਇਸ ਦੇ ਉੱਤੇ ਚਰਚਾ ਕੀਤੀ ਗਈ ਕਿ ਕਾਨੂੰਨ ਵਿਵਸਥਾ ਨਾ ਵਿਗੜੇ, ਕਤਲੋ ਗਾਰਤ ਚਾਹੇ ਉਹ ਮੋਹਾਲੀ ਦੇ ਵਿੱਚ ਵੱਡੀਆਂ ਵਾਰਦਾਤਾਂ ਹੋਈਆਂ ਜਾਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਇਸ ਦੇ ਉੱਤੇ ਮੰਥਨ ਵੀ ਕੀਤਾ ਗਿਆ। ਸੁਨੀਲ ਜਾਖੜ ਨੇ ਜਿਹੜੀ ਗੱਲ ਕਹੀ ਸੀ, ਕਹਿੰਦੇ ਕਿ ਪੰਜਾਬ ਦੇ ਵਿੱਚ ਦੋ ਤਰ੍ਹਾਂ ਦਾ ਡਰ ਬਣਿਆ ਹੋਇਆ, ਇੱਕ ਇਹ ਕਿ ਕੋਈ ਫਿਰੌਤੀ ਦੀ ਕਾਲ ਨਾ ਆ ਜਾਵੇ, ਦੂਜਾ ਉਹਨਾਂ ਨੇ ਤੰਜ ਕੱਸਦਿਆਂ ਕਿਹਾ ਕਿ ਇੱਕ ਕਾਂਗਰਸੀਆਂ ਨੂੰ ਡਰ ਹੈ ਕਿ ਕਿਤੇ ਵਿਜੀਲੈਂਸ ਦੀ ਕਾਲ ਨਾ ਆ ਜਾਵੇ, ਤਾਂ ਉਹਨਾਂ ਨੇ ਇਹ ਵੀ ਤੰਜ ਕੱਸਿਆ ਸੀ। ਤਾਂ ਇਸੇ ਤਰ੍ਹਾਂ ਵਿਧਾਨ ਸਭਾ ਦੇ ਅੰਦਰ ਕਾਂਗਰਸੀਆਂ ਨੇ ਸਵਾਲ ਚੁੱਕੇ ਸਨ ਕਿ ਕਾਨੂੰਨ ਵਿਵਸਥਾ ਬਹੁਤ ਮਾੜੀ ਹੈ ਕੰਡੀਸ਼ਨ ਦੇ ਵਿੱਚ, ਤਾਂ ਇਸ ਨੂੰ ਠੀਕ ਕੀਤਾ ਜਾਣਾ ਚਾਹੀਦਾ, ਇਸ ਦਾ ਅਧਿਕਾਰ ਖੇਤਰ ਕਿਸ ਕੋਲ ਹੈ, ਕਿਉਂਕਿ ਸਿੱਧੇ ਤੌਰ ਦੇ ਉੱਤੇ ਮਹਿਕਮਾ ਵੀ ਜਿਹੜਾ ਗ੍ਰਹਿ ਮਹਿਕਮਾ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹੱਥ ਦੇ ਵਿੱਚ ਹੈ। ਇਸੇ ਕਰਕੇ ਉਹਨਾਂ ਨੇ ਮੀਟਿੰਗ ਕੀਤੀ ਤੇ ਚਰਚਾ ਹੋਈ ਅੱਜ ਕਿ ਕਾਨੂੰਨ ਵਿਵਸਥਾ ਤੇ ਜਿੱਥੇ ਜਿੱਥੇ ਕਮੀਆਂ ਨੇ, ਜਿਹੜੇ ਜਿਹੜੇ ਸਵਾਲ ਉੱਠਦੇ ਨੇ, ਉਹਨਾਂ ਦਾ ਅਸੀਂ ਜਵਾਬ ਕੀ ਦੇਣਾ ਹੈ ਤੇ ਸਾਡਾ ਕੰਮ ਕੀ ਹੈ, ਤਾਂ ਅਸੀਂ ਅਮਲੀ ਰੂਪ ਦੇ ਵਿੱਚ ਸੁਧਾਰਨ ਦੇ ਲਈ ਕੀ ਕੁਝ ਕੀਤਾ। ਇਹ ਫੀਡਬੈਕ ਵੀ ਲਿਆ ਗਿਆ ਤੇ ਨਾਲ ਹੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਕੋਈ ਕੱਲ ਨੂੰ ਵਿਰੋਧੀ ਧਿਰ ਵਾਲੇ ਸਵਾਲ ਨਾ ਚੁੱਕ ਸਕਣ, ਇਸ ਕਰਕੇ ਪ੍ਰਬੰਧ ਨੂੰ ਇਸ ਢੰਗ ਦੇ ਨਾਲ ਅੱਗੇ ਚਲਾਇਆ ਜਾਵੇ। ਇੱਕ ਇਹ ਚਰਚਾ ਤੇ ਦੂਜਾ ਇੱਕ ਡਰੱਗ ਦਾ ਇਸ਼ੂ, ਕਿਉਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ 13 ਲੋਕ ਸਭਾ ਹਲਕਿਆਂ ਦੇ ਵਿੱਚ aam aadmi party ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਖੁਦ ਦਾ ਦਾਅਵਾ ਹੈ। aam aadmi party ਦੇ ਸੁਪਰੀਮੋ ਨੇ ਇੱਥੋਂ ਤੱਕ ਕਹਿ ਦਿੱਤਾ, ਜਿਹੜੀ ਮੋਹਾਲੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕੇਜਰੀਵਾਲ ਦੀ ਫੇਰੀ ਸੀ, ਥਾਂ ਥਾਂ ਤੇ ਲੱਗੇ ਫਲੈਕਸ ਬੋਰਡ, ਤਖਤੀਆਂ ਦੱਸਦੀਆਂ ਸਨ ਕਿ ਇਸ ਵਾਰ ਸੰਸਦ ਵਿੱਚ ਵੀ ਭਗਵੰਤ ਮਾਨ, ਪੰਜਾਬ ਦੀ ਖੁਸ਼ਹਾਲੀ ਦੀ ਤੇ ਪੰਜਾਬ ਦੀ ਤਰੱਕੀ ਦੀ ਸ਼ਾਨ। ਇਸ ਤਰ੍ਹਾਂ ਦੇ ਜਿਹੜੇ ਹੈ ਉਹ ਨਾਅਰੇ ਦਿੱਤੇ ਜਾ ਰਹੇ ਨੇ ਕੇਜਰੀਵਾਲ ਵੱਲੋਂ ਵੀ। ਤਾਂ ਜਿੱਥੇ ਇੱਕ ਪਾਸੇ ਦਾਅਵੇ ਨੇ 13 ਦੀਆਂ 13 ਸੀਟਾਂ ਜਿੱਤਣ ਦੀ, ਉੱਥੇ ਹੀ ਜਦੋਂ ਮੰਥਨ ਹੋ ਰਿਹਾ ਲੋਕ ਸਭਾ ਹਲਕਿਆਂ ਦਾ, ਕਿਉਂਕਿ ਜ਼ਿਲ੍ਹਾ ਵਾਈਜ਼ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਬੈਠਕਾਂ ਹੋ ਰਹੀਆਂ ਨੇ aam aadmi party ਦੀਆਂ, ਉੱਥੇ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਕਿਹੜਾ ਡਰੱਗ ਇਸ਼ੂ ਹੈ, ਇਸ ਨੇ ਸਾਡੀ ਸਿਰਦਰਦੀ ਵਧਾਈ ਹੋਈ ਹੈ। ਅਸੀਂ ਪਿੰਡਾਂ ਵਿੱਚ ਜਾਈਏ ਪ੍ਰਚਾਰ ਕਰਨ ਦੇ ਲਈ, ਕਿਤੇ ਇਹ ਨਾ ਹੋਵੇ ਕਿ ਡਰੱਗ ਇਸ਼ੂ ਦੇ ਉੱਤੇ ਸਾਨੂੰ ਘੇਰ ਲਿਆ ਜਾਵੇ, ਤਾਂ ਅਸੀਂ ਜਵਾਬ ਕੀ ਦਿਆਂਗੇ? ਤਾਂ ਡਰੱਗ ਦਾ ਕੰਟਰੋਲ ਹਾਲੇ ਪੂਰੀ ਤਰ੍ਹਾਂ ਹੋਇਆ ਨਹੀਂ। ਪੂਰੀ ਤਰ੍ਹਾਂ ਛੱਡੋ, ਜਿੱਥੇ ਕੋਈ ਸ਼ਿਕਾਇਤ ਹੁੰਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਦੀ ਹੇਠਲੀ ਜਿਹੜੀ ਮਿਲੀ ਭੁਗਤ ਹੈ, ਉਸ ਦੇ ਉੱਤੇ ਵੀ ਸਵਾਲ ਖੜੇ ਹੋ ਜਾਂਦੇ ਨੇ ਤੇ ਅਸੀਂ ਕਰੀਏ ਕੀ? ਇਹਨਾਂ ਗੱਲਾਂ ਦਾ aam aadmi party ਦੀਆਂ ਜ਼ਿਲ੍ਹਾ ਪੱਧਰ ਦੀਆਂ ਮੀਟਿੰਗਾਂ ਦੇ ਵਿੱਚ, ਬੈਠਕਾਂ ਦੇ ਵਿੱਚ ਚਰਚੇ ਹੋ ਰਹੇ ਨੇ। ਕਈਆਂ ਨੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਇੱਥੋਂ ਤੱਕ ਫੀਡਬੈਕ ਦਿੱਤੀ ਹੈ ਆਪਣੀ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਸਾਡੇ ਕੋਲ ਜਵਾਬ ਦੇਣਾ ਔਖਾ ਹੋ ਜਾਂਦਾ ਡਰੱਗ ਇਸ਼ੂ ਦੇ ਉੱਤੇ, ਚਾਹੇ ਉਹ ਚਿੱਟੇ ਦੀ ਸਪਲਾਈ ਹੈ, ਚਾਹੇ ਸਿੰਥੈਟਿਕ ਨਸ਼ਾ ਹੈ ਜਾਂ ਹੋਰ ਕਿਸੇ ਤਰ੍ਹਾਂ ਦਾ ਡਰੱਗ ਹੈ। ਤਾਂ ਇਸੇ ਦੇ ਲਈ ਸਾਨੂੰ ਕੰਟਰੋਲ ਕਰਨ ਦੇ ਲਈ ਹੋਰ ਰਣਨੀਤੀ ਅਪਣਾਉਣੀ ਪਵੇਗੀ, ਕਿਉਂਕਿ ਸਵਾਲ ਕਰਦੇ ਨੇ ਲੋਕ, ਕਿਉਂਕਿ ਅਰਵਿੰਦ ਕੇਜਰੀਵਾਲ ਦਾ ਬਿਆਨ ਵਾਰ-ਵਾਰ ਸਾਂਝਾ ਕਰ ਦਿੱਤਾ ਜਾਂਦਾ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਉਹ ਕੁਝ ਕੁ ਘੰਟਿਆਂ ਦੀ ਖੇਡ ਦੱਸਦੇ ਨੇ ਕਿ ਨਸ਼ੇ ਨੂੰ ਕੰਟਰੋਲ ਕਿਵੇਂ ਕਰਨਾ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਪਿੱਛੇ ਜੇ ਇੱਕ ਸਾਲ ਹੋਰ ਮੰਗ ਲਿਆ ਸੀ ਕਿ ਇੱਕ ਸਾਲ ਹੋਰ ਦੇ ਦਿਓ, ਤਾਂ ਫਿਰ ਤੁਸੀਂ ਦੇਖਿਓ ਕਿ ਅਗਲੇ ਮਾਰਚ 2025 ਤੱਕ ਅਸੀਂ 24 ਤੱਕ ਜਿਹੜਾ ਉਹ ਕਿਵੇਂ ਆ ਜਿਹੜਾ ਪੂਰੇ ਦਾ ਪੂਰਾ ਸਹੀ ਕਰ ਦਿਆਂਗੇ ਤਾਣਾ ਬਾਣਾ, ਜਿੱਥੇ ਜਿੱਥੇ ਕੋਈ ਕਮੀ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਗੱਲਾਂ ਦੇ ਉੱਤੇ ਮੰਥਨ ਕੀਤਾ ਗਿਆ। ਅੱਜ ਜਿਹੜੇ ਪੁਲਿਸ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਦੋ ਇਸ਼ੂ ਮੇਨ ਕਰਕੇ, ਕਿਉਂਕਿ ਪੁਲਿਸ ਦੇ ਹੱਥ ਸਿੱਧੀ ਵਾਗਡੋਰ ਹੁੰਦੀ ਹੈ, ਕਿਉਂਕਿ ਕਿਸੇ ਮੰਤਰੀ ਨੇ, ਵਿਧਾਇਕ ਨੇ ਜਾਂ ਕਿਸੇ ਹੋਰ ਜ਼ਿਲ੍ਹੇ ਦੇ ਅਹੁਦੇਦਾਰ ਨੇ ਇਹ ਕੰਮ ਨਹੀਂ ਕਰਨਾ। ਸਿੱਧੇ ਤੌਰ ਦੇ ਉੱਤੇ ਕੋਈ ਐਕਸ਼ਨ ਜੇਕਰ ਕਿਸੇ ਨੇ ਦਿਖਾਉਣਾ ਹੈ, ਕਾਗਜ਼ੀ ਕਾਰਵਾਈ ਕਰਨੀ ਅਮਲੀ ਰੂਪ ਦੇ ਵਿੱਚ ਇਹਨਾਂ ਦੋਨਾਂ ਕੰਮਾਂ ਨੂੰ ਲੈ ਕੇ, ਤੇ ਉਹ ਪੁਲਿਸ ਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਪੁਲਿਸ ਦੀ ਇੱਕ ਵੱਡੀ ਪੰਜਾਬ ਪੱਧਰ ਦੀ ਬੈਠਕ ਬੁਲਾਈ ਗਈ, ਜਿੱਥੇ ਇਹ ਦੋ ਇਸ਼ੂ ਡਿਸਕਸ ਕੀਤੇ ਗਏ। ਪਹਿਲਾ ਕਿ ਕਾਨੂੰਨ ਵਿਵਸਥਾ ਦੇ ਉੱਤੇ ਸਾਨੂੰ ਵਿਰੋਧੀ ਘੇਰਦੇ ਨੇ, ਤਾਂ ਉਸ ਦੇ ਉੱਤੇ ਅਸੀਂ ਹੋਰ ਕਿਵੇਂ ਆਪਣੇ ਆਪ ਨੂੰ ਠੀਕ ਕਰਨਾ ਹੈ, ਪੰਜਾਬ ਸੂਬੇ ਨੂੰ ਕਿਵੇਂ ਠੀਕ ਕਰਨਾ ਹੈ, ਉਸ ਦੇ ਉੱਤੇ ਮੰਥਨ। ਦੂਜਾ ਡਰੱਗ ਇਸ਼ੂ, ਤੇ ਡਰੱਗ ਇਸ਼ੂ ਦੇ ਉੱਤੇ ਚਰਚਾ ਹੋਈ ਹੈ, ਕਿਉਂਕਿ ਲੋਕਾਂ ਨੇ, aam aadmi party ਦੇ ਵਲੰਟੀਅਰ ਨੇ ਜਿਹੜੇ ਪ੍ਰਚਾਰ ਕਰਨ ਦੇ ਲਈ ਜਾਣ ਲਈ ਤਿਆਰ ਬੈਠੇ ਹੋਣਗੇ, ਪਰ ਉਹਨਾਂ ਨੇ ਵੀ ਫੀਡਬੈਕ ਦਿੱਤੀ ਕਿ ਗੱਲ ਸੌਖੀ ਨਹੀਂ ਬਣਨੀ, ਤਾਂ ਗੱਲ ਬਹੁਤ ਵੱਡੀ ਹੈ, ਚਾਹੇ ਉਹ ਚਿੱਟਾ ਹੈ ਜਾਂ ਕੋਈ ਹੋਰ ਨਸ਼ੇ ਨੇ ਜਾਂ ਮੈਡੀਕਲ ਦਾ ਨਸ਼ਾ ਹੈ, ਤਾਂ ਉਸ ਨੂੰ ਰੋਕਣ ਦੇ ਲਈ ਸਾਡੀ ਸਰਕਾਰ ਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ। ਤਾਂ ਇਹ ਫੀਡਬੈਕ ਦੇ ਆਧਾਰ ਦੇ ਉੱਤੇ ਹੀ ਮੁੱਖ ਮੰਤਰੀ ਨੂੰ ਜਦੋਂ ਫੀਡਬੈਕ ਪਹੁੰਚੀ ਹੈ, ਇਸੇ ਕਰਕੇ ਹੀ ਪੁਲਿਸ ਦੀ ਇਹ ਬੈਠਕ ਸੱਦੀ ਗਈ ਤੇ ਉਸ ਦੇ ਵਿੱਚ ਇਹ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਨੇ। ਤਾਂ ਇਹ ਜਾਣਕਾਰੀ ਜਿਹੜੀ ਕਿ ਇਸ ਬੈਠਕ ਦੀ, ਕਿਉਂਕਿ ਚੋਣ ਜ਼ਾਬਤਾ ਜਦੋਂ ਲੱਗ ਜਾਣਾ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਿੱਧੀਆਂ ਚੋਣ ਕਮਿਸ਼ਨ ਦੇ ਹੱਥ ਵਿੱਚ ਚਲੀਆਂ ਜਾਂਦੀਆਂ ਨੇ, ਪਰ ਜੇਕਰ ਆਜ਼ਾਦੀ ਤੌਰ ਦੇ ਉੱਤੇ, ਪ੍ਰਭੂ ਸੱਤਾ ਦੇ ਤੌਰ ਦੇ ਉੱਤੇ, ਸਿੱਧੇ ਤੌਰ ਦੇ ਉੱਤੇ ਪੰਜਾਬ ਸੂਬੇ ਦੇ ਹੱਥ ਜਿਹੜੀ ਗੱਲਬਾਤ ਹੈ ਉਹ ਚੋਣ ਜ਼ਾਬਤੇ ਤੋਂ ਪਹਿਲਾਂ ਹੀ ਹੈ। ਤਾਂ ਪਹਿਲਾਂ ਪਿਛਲੇ 24 ਮਹੀਨਿਆਂ ਵਿੱਚ ਕਿੰਨਾ ਕੁ ਕੰਮ ਪੰਜਾਬ ਪੁਲਿਸ ਕਰ ਪਾਈ, ਉਹ ਲੋਕਾਂ ਦੇ ਸਾਹਮਣੇ ਹੈ। ਲੋਕਾਂ ਨੇ ਜਿੱਥੇ ਜਿੱਥੇ ਆਵਾਜ਼ ਉੱਠੀ, ਆਲੋਚਨਾ ਵੀ ਬਹੁਤ ਜ਼ਿਆਦਾ ਹੋਈ ਤੇ ਕਈ ਥਾਵਾਂ ਦੇ ਉੱਤੇ ਜਿੱਥੇ ਕੋਈ ਪ੍ਰਾਪਤੀ ਹੋਈ ਹੋਵੇਗੀ ਤੇ ਉੱਥੇ ਵੀ ਲੋਕਾਂ ਨੇ ਸ਼ਲਾਘਾ ਕੀਤੀ ਹੋਣੀ ਹੈ ਜ਼ਰੂਰ। ਪਰ ਪਿਛਲੇ 24 ਮਹੀਨਿਆਂ ਦਾ ਮੰਥਨ ਤੇ ਰਹਿੰਦਾ ਇੱਕ ਮਹੀਨਾ ਜਾਂ ਕੁਝ ਦਿਨਾਂ ਦੀ ਗੱਲ ਹੈ ਜਿਹੜੀ ਬਾਕੀ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਕਿੰਨੀ ਕੁ ਪਰਫਾਰਮੈਂਸ ਦੇ ਵਿੱਚ ਬਿਹਤਰੀ ਹੁੰਦੀ ਹੈ, ਇਹ ਤੇ ਲੋਕਾਂ ਨੇ ਤੈਅ ਕਰਨਾ, ਲੋਕਾਂ ਨੇ ਦੱਸਣਾ, ਕਿਉਂਕਿ ਪਿੰਡਾਂ ਦੀ ਗੱਲ ਹੋਵੇ, ਸ਼ਹਿਰਾਂ ਦੀ ਗੱਲ ਹੋਵੇ, ਕਾਨੂੰਨ ਵਿਵਸਥਾ ਤੇ ਡਰੱਗ ਦਾ ਇਸ਼ੂ ਸਾਰਿਆਂ ਲਈ ਇੱਕੋ ਜਿੰਨਾ ਹੈ, ਇੱਕੋ ਜਿੰਨਾ ਚਿੰਤਾ ਦਾ ਵਿਸ਼ਾ, ਗੰਭੀਰ ਮੁੱਦਾ ਹੈ। ਔਰ ਇਸ ਨੂੰ ਕਿਉਂਕਿ ਸਰਹੱਦੀ ਸੂਬਾ ਹੋਣ ਦੇ ਖਾਤਰ ਕਈ ਕੰਪਨੀਆਂ ਜਿਹੜੀਆਂ ਉਹ ਕੇਂਦਰ ਤੋਂ ਪੰਜਾਬ ਵੱਲ ਤੋਰ ਦਿੱਤੀਆਂ ਗਈਆਂ ਨੇ, ਕਿਉਂਕਿ ਇਲੈਕਸ਼ਨ ਜਿਹੜਾ ਮਹੀਨਾ ਹੁੰਦਾ ਜਾਂ ਦਿਨ ਹੁੰਦੇ ਨੇ ਤਾਂ ਉਹਨਾਂ ਦਿਨਾਂ ਦੇ ਵਿੱਚ ਕਾਫੀ ਉਥਲ-ਪੁਥਲ ਹੋਣ ਦਾ ਡਰ ਹੁੰਦਾ, ਸ਼ੰਕਾ ਹੁੰਦਾ ਕਿ ਕੋਈ ਬਾਹਰੀ ਮਾੜੇ ਅਨਸਰ ਜਿਹੜੇ ਨੇ ਜਾਂ ਫਿਰ ਅੰਦਰੂਨੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਾ ਹੋਵੇ ਕਿ ਸੂਬੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕਾਨੂੰਨ ਵਿਵਸਥਾ ਭੰਗ ਹੋਵੇ। ਇਸ ਕਰਕੇ 25 ਕੰਪਨੀਆਂ ਲਗਭਗ ਤਾਇਨਾਤ ਪਹਿਲਾਂ ਹੀ ਕਰ ਦਿੱਤੀਆਂ ਗਈਆਂ ਨੇ, ਭੇਜਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਪੰਜਾਬ ਦੇ ਉੱਤੇ ਜਿਹੜੀ ਆ ਉਹ ਬਾਜ ਅੱਖ ਰੱਖੀ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਾਂ ਕੋਈ ਇਸ ਤਰ੍ਹਾਂ ਦਾ ਗੱਲ ਮਾਹੌਲ ਨਾ ਬਣੇ ਕਿ ਜਿਸ ਦੇ ਨਾਲ ਲੋਕਾਂ 'ਚ ਸਹਿਮ ਦਾ ਮਾਹੌਲ ਬਣੇ। ਇਸੇ ਕਰਕੇ ਹੀ ਹੁਣ ਮੁੱਖ ਮੰਤਰੀ ਨੂੰ ਲੱਗਿਆ ਕਿ ਚੋਣ ਜ਼ਾਬਤੇ ਤੋਂ ਪਹਿਲਾਂ ਪਹਿਲਾਂ ਪੰਜਾਬ ਪੁਲਿਸ ਨੂੰ ਆਪਣੀ ਗੱਲ ਵੀ ਦਿਲ ਦੀ ਕਹਿ ਦੇਣੀ ਚਾਹੀਦੀ ਹੈ ਕਿ ਕੰਮ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ। ਤਾਂ ਹੁਣ ਦੇਖਦੇ ਹਾਂ ਕਿ ਇਸ ਦਾ ਅਸਰ ਕਿੰਨਾ ਕੁ ਹੁੰਦਾ ਹੈ। ਪਰ ਫਿਲਹਾਲ ਲੁਧਿਆਣੇ ਦੇ ਵਿੱਚ ਬੈਠਕ ਸਮਾਪਤ ਹੋ ਗਈ ਹੈ ਤੇ ਜਿੱਥੇ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਕਿ ਦੋ ਇਸ਼ੂ ਦੇ ਉੱਤੇ ਜ਼ਿਆਦਾ ਫੋਕਸ ਕਰਨ ਦੀ ਗੱਲ ਆਖੀ ਗਈ ਹੈ। ਤਾਂ ਤੁਸੀਂ ਕੀ ਖੁਦ ਸੋਚਦੇ ਹੋ ਕਿ ਪੰਜਾਬ ਪੁਲਿਸ ਨੇ ਹੁਣ ਤੱਕ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨਿਆਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਕੰਮ ਕਿਹੋ ਜਿਹਾ ਕੀਤਾ, ਕਾਰਗੁਜ਼ਾਰੀ ਕਿਹੋ ਰਹੀ ਆ, ਉਸ ਦੇ ਬਾਰੇ ਤੁਸੀਂ ਆਪਣੀ ਰਾਏ, ਆਪਣੀ ਟਿੱਪਣੀ ਸਾਂਝੀ ਕਰ ਸਕਦੇ ਹੋ। ਤੇ ਦੂਸਰੇ ਪਾਸੇ ਪੰਜਾਬ ਸਰਕਾਰ ਤੋਂ ਕੰਮਾਂ ਤੋਂ ਤੁਸੀਂ ਕਿੰਨੇ ਕੁ ਸੰਤੁਸ਼ਟ ਨਜ਼ਰ ਆਉਂਦੇ ਹੋ, ਤਾਂ ਉਸ ਦੇ ਬਾਰੇ ਵੀ ਆਪਣੇ ਆਪਣੇ ਤਜਰਬੇ ਕਮੈਂਟ ਬਾਕਸ ਦੇ ਜ਼ਰੀਏ ਆਪਣੇ ਦਿਲ ਦੀ ਗੱਲ ਸਾਂਝੀ ਜ਼ਰੂਰ ਕਰਿਓ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।